ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ। Chandigarh ਜ਼ਿਲ੍ਹਾ ਅਦਾਲਤ ਨੇ ਹਰਿਆਣਾ ਜਨਹਿਤ ਕਾਂਗਰਸ ਦੇ ਮੁਖੀ ਕੁਲਦੀਪ ਬਿਸ਼ਨੋਈ ਖਿਲਾਫ IPC ਦੀ ਧਾਰਾ 148, 149, 323 ਅਤੇ 332, 506 ਦੇ ਤਹਿਤ ਆਰੋਪ ਤੈਅ ਕੀਤੇ ਨੇ। ਮਾਮਲਾ 2010 ਹੈ ਜਦੋਂ ਸਰਕਾਰ ਦੀਆਂ ਨੀਤੀਆਂ ਖਿਲਾਫ ਹਰਿਆਣਾ ਜਨਹਿਤ ਕਾਂਗਰਸ ਨੇ Chandigarh ਦੇ ਰੈਲੀ ਗਰਾਊਂਡ ਵਿੱਚ ਰੈਲੀ ਕੀਤੀ। ਵਰਕਰ ਜਦੋਂ ਹਰਿਆਣਾ ਵਿਧਾਨ ਸਭਾ ਵੱਲ ਜਾਣ ਲੱਗੇ ਤਾਂ ਪੁਲਿਸ ਨੇ ਲਾਠੀਚਾਰਜ ਕਰ ਦਿੱਤਾ, ਜਿਸ ਨਾਲ 100 ਤੋਂ ਜ਼ਿਆਦਾ ਲੋਕ ਜ਼ਖਮੀ ਹੋਏ ਸੀ। ਤੇ Chandigarh ਜ਼ਿਲ੍ਹਾ ਅਦਾਲਤ ਨੇ ਅੱਜ ਹਰਿਆਣਾ ਜਨਹਿਤ ਕਾਂਗਰਸ ਦੇ ਮੁਖੀ ਕੁਲਦੀਪ ਬਿਸ਼ਨੋਈ ਖਿਲਾਫ IPC ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਆਰੋਪ ਤੈਅ ਕੀਤੇ ਨੇ। 2010 ਦਾ ਇਹ ਮਾਮਲਾ ਹੈ ਅਤੇ ਅੱਜ Chandigarh ਜ਼ਿਲ੍ਹਾ ਅਦਾਲਤ ਨੇ ਕੁਲਦੀਪ ਬਿਸ਼ਨੋਈ ਖਿਲਾਫ ਆਰੋਪ ਤੈਅ ਕੀਤੇ ਨੇ। 2010 'ਚ ਜਦੋਂ ਸਰਕਾਰ ਦੀਆਂ ਨੀਤੀਆਂ ਖਿਲਾਫ ਹਰਿਆਣਾ ਜਨਹਿਤ ਕਾਂਗਰਸ ਨੇ Chandigarh ਦੇ ਰੈਲੀ ਗਰਾਊਂਡ ਵਿੱਚ ਰੈਲੀ ਕੀਤੀ, ਵਰਕਰ ਜਦੋਂ ਹਰਿਆਣਾ ਵਿਧਾਨ ਸਭਾ ਵੱਲ ਜਾਣ ਲੱਗੇ ਤਾਂ ਪੁਲਿਸ ਨੇ ਲਾਠੀਚਾਰਜ ਕਰ ਦਿੱਤਾ, ਜਿਸ ਨਾਲ 100 ਤੋਂ ਜ਼ਿਆਦਾ ਲੋਕ ਜ਼ਖਮੀ ਹੋ ਗਏ। ਇਸ ਖਬਰ ਦੇ ਸਾਨਾ ਜੁੜ ਚੁੱਕੇ ਸਾਡੀ ਪੱਤਰਕਾਰ ਨੇਹਾ ਸਲਾਰੀਆ। ਨੇਹਾ, ਕੁਲਦੀਪ ਬਿਸ਼ਨੋਈ ਖਿਲਾਫ ਕਿਹੜੇ-ਕਿਹੜੇ ਆਰੋਪ ਤੈਅ ਹੋਏ ਨੇ ਅਤੇ ਕੀ ਹੈ ਪੂਰਾ ਮਾਮਲਾ?
ਜੀ ਬਿਲਕੁਲ, ਅੱਜ ਜਿਹੜਾ ਹੈਗਾ Chandigarh ਦੀ ਜ਼ਿਲ੍ਹਾ ਅਦਾਲਤ ਨੇ ਕੁਲਦੀਪ ਬਿਸ਼ਨੋਈ ਜਿਹੜੇ ਹਜਕਾ ਦੇ ਮੁਖੀ ਹੈਗੇ ਨੇ, ਉਹਨਾਂ ਖਿਲਾਫ ਆਰੋਪ ਤੈਅ ਕਰ ਦਿੱਤੇ ਨੇ ਔਰ ਜਿਹੜੇ ਆਰੋਪ ਹੈਗੇ ਨੇ ਉਹ 148, 149, 323, 332, 506 ਦੀ ਜਿਹੜੀ IPC ਦੀ ਧਾਰਾ ਹੈਗੀ ਉਹ ਨੇ। ਲੇਕਿਨ ਜਿਹੜੇ ਮੇਨ ਜਿਹੜੇ ਚਾਰਜੇਸ ਹੈਗੇ ਸੀ 307 ਤੇ 333, ਉਹ ਪਹਿਲਾਂ ਹੀ Chandigarh ਦੀ ਜ਼ਿਲ੍ਹਾ ਅਦਾਲਤ ਜਿਹੜੀ ਹੈਗੀ ਹੈ ਉਸ ਨੂੰ ਜਿਹੜਾ ਹੈਗਾ ਖਾਰਿਜ ਕਰ ਚੁੱਕੀ ਹੈ। ਇਸ ਲਈ ਜਿਹੜੇ ਕੇਸਿਸ ਹੈਗੇ ਉਹੀ ਹੈ ਕਿ ਸਾਲ 2010 ਦੇ ਵਿੱਚ ਇੱਕ ਰੈਲੀ ਹੋਈ ਸੀ Chandigarh ਦੀ ਜ਼ਿਲ੍ਹਾ ਅਦਾਲਤ, ਸੌਰੀ, ਜਿਹੜੀ Chandigarh ਦੀ ਸੈਕਟਰ 25 ਦੇ ਵਿੱਚ, ਜਦੋਂ ਹਜਕਾ ਦੇ ਕੁਝ ਲੋਕ ਜਿਹੜੇ ਨੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਸਨ, ਉਹਦੇ ਖਿਲਾਫ ਹਜਕਾ ਵੱਲੋਂ ਜਿਹੜੀ ਇੱਕ ਰੈਲੀ ਕੀਤੀ ਗਈ ਸੀ ਤੇ ਉਸੇ ਦੇ ਵਿੱਚ ਜਿਹੜੀ ਹੈਗੀ ਹੈ ਕਾਫੀ ਤੋੜਭੰਨ ਹੋਈ ਸੀ ਔਰ ਹਜਕਾ ਦੇ ਜਿਹੜੇ ਵਰਕਰਸ ਹੈਗੇ ਨੇ ਉਹਨਾਂ ਦੇ ਵਿਚਕਾਰ ਜਿਹੜੀ ਹੈਗੀ ਹੈ ਮੁੱਠਭੇੜ ਹੋ ਗਈ ਸੀ ਔਰ ਉਸ ਦੇ ਵਿੱਚ ਲਾਠੀਚਾਰਜ ਹੋ ਗਿਆ ਸੀ ਔਰ ਉਸੇ ਕਾਰਨ ਜਿਹੜੇ ਹੈਗੇ ਨੇ ਕਾਫੀ ਲੋਕਾਂ ਨੂੰ ਜਿਹੜਾ ਹੈਗਾ ਸੱਟਾਂ ਲੱਗੀਆਂ ਸੀ, ਈਵਨ ਕੁਲਦੀਪ ਉਹਨਾਂ ਨੂੰ ਵੀ ਸੀ ਦੇ ਵਿੱਚ। ਸੋ ਹੁਣ ਫਿਲਹਾਲ ਜਿਹੜਾ ਹੈਗਾ Chandigarh ਦੀ ਜ਼ਿਲ੍ਹਾ ਅਦਾਲਤ ਨੇ ਅੱਜ ਇਸ ਕੇਸ ਦੇ ਵਿੱਚ ਜਿਹੜੇ ਹੈਗੇ ਆ ਚਾਰਜੇਸ ਫਰੇਮ ਕਰ ਦਿੱਤੇ ਹੈਗੇ ਔਰ ਬਿਲਕੁਲ ਮੁਸ਼ਕਲਾਂ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਵੱਧ ਗਈਆਂ ਨੇ, ਕਿਉਂਕਿ ਹੁਣ ਇਹ ਜਿਹੜਾ ਹੈਗਾ ਹਰਿਆਣਾ ਦੇ ਵਿੱਚ ਵਿਧਾਨ ਚੋਣਾਂ ਹੈਗੀਆਂ ਸਿਰ ਤੇ ਹੈ, ਬਿਗੁਲ ਹੈ ਔਰ ਇਸੇ ਦੇ ਵਿਚਕਾਰ ਜਿਹੜਾ ਹੈਗਾ ਉਹਨਾਂ ਦੇ ਉੱਤੇ ਆਰੋਪ ਤੈਅ ਹੋਣਾ ਤੇ ਬਿਲਕੁਲ ਕਿਤੇ ਨਾ ਕਿਤੇ ਉਹਨਾਂ ਲਈ ਝਟਕਾ, ਕਿਉਂਕਿ ਹੁਣ ਇਲੈਕਸ਼ਨ ਹੈਗੇ ਨੇ ਔਰ ਕਿਤੇ ਨਾਲ ਉਹ ਜਿਹੜੇ ਹੈਗੇ ਆ ਬੀਜੇਪੀ ਦੇ ਨਾਲ ਜਿਹੜੇ ਟਾਈਜ਼ ਵਗੈਰਾ ਕਰ ਰਹੀਆਂ ਹੈਗੇ ਨੇ, ਤਾਂ ਉਹਨਾਂ ਦੇ ਵਿੱਚ ਜਿਹੜਾ ਸਿਆਸੀ ਸਮੀਕਰਨ ਹੈਗਾ ਸ਼ਾਇਦ ਬਦਲ ਸਕੇ ਤੇ ਮੁਸ਼ਕਲਾਂ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਜ਼ਰੂਰ ਵੱਧ ਚੁੱਕੀਆਂ ਨੇ।